ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਪੰਜਾਬ ਦੇ ਮੌਸਮ ਦੀ। ਆਉਂਦੇ ਲਗਭਗ 7 ਦਿਨਾਂ ਤੱਕ, ਯਾਨੀ ਕਿ 17 ਫਰਵਰੀ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਜਿਹੜੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੈਟੇਲਾਈਟ ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। 10 ਫਰਵਰੀ ਦਾ ਦਿਨ ਹੈ ਤੇ ਸਵੇਰ ਦਾ ਟਾਈਮ ਹੈ। ਹਲਕੀ ਜਿਹੀ ਇੱਕ ਸਿਸਟਮ ਹੀ ਲੰਘ ਰਹੀ ਹੈ। ਇਸ ਵੇਲੇ ਤੁਸੀਂ ਸਕਰੀਨ ਦੇ ਉੱਤੇ ਸੈਟੇਲਾਈਟ ਦੇ ਵਿੱਚ ਦੇਖ ਵੀ ਸਕਦੇ ਹਾਂ, ਕੁਝ ਖੇਤਰਾਂ ਦੇ ਵਿੱਚ ਬੱਦਲਵਾਈ ਜਿਹੜੀ ਆ ਲੰਘ ਰਹੀ ਆ ਪੰਜਾਬ ਦੇ, ਖਾਸ ਕਰ ਬਾਰਡਰ ਏਰੀਆ ਤੋਂ, ਤੇ ਕੁਝ ਜਿਹੜੀ ਆ ਕੇਂਦਰੀ ਮਾਲਵੇ ਵੱਲ ਵੀ ਜਿਹੜੀ ਉੱਚ ਬੱਦਲ ਹੈ ਜਿਹੜੇ ਲੰਘ ਰਹੇ ਨੇ। ਇਹ ਸਿਸਟਮ ਹੀ ਹੈ ਤੇ ਇਹਦੇ ਵਿੱਚ ਕੋਈ ਬਹੁਤੇ ਵੱਡੇ ਮੀਂਹ ਦੇ ਆਸਾਰ ਨਹੀਂ ਹੈ। ਜਿਹੜਾ ਵੱਡੇ ਮੀਂਹ ਵਾਲਾ ਸਿਸਟਮ ਇੱਕ ਆਉਂਦਾ ਜਾਪ ਰਿਹਾ ਹੈ, ਜਿਹੜਾ ਕਿ ਅਸੀਂ ਤੁਹਾਨੂੰ ਪਹਿਲਾਂ ਪਿਛਲੇ ਦਿਨਾਂ ਤੋਂ ਜਿਹੜੀ ਆ ਰੈਗੂਲਰ ਅਪਡੇਟ ਦਿੰਦੇ ਆ ਰਹੇ ਹਾਂ ਕਿ ਇੱਕ 14-15 ਦੇ ਲਾਗੇ ਸਿਸਟਮ ਆ ਸਕਦਾ। ਉਹ ਸਿਸਟਮ ਜਿਹੜੇ ਆ ਅਗਲੇ 2 ਦਿਨ ਜਿਹੜੇ ਹੋਣਗੇ, ਯਾਨੀ ਕਿ 15 ਤੋਂ ਅੱਗੇ ਖਿਸਕ ਚੁੱਕਿਆ ਤੇ ਉਹ ਸਿਸਟਮ ਹੁਣ 17-18 ਤੇ ਜਾ ਚੁੱਕਿਆ ਹੈ। 17 ਦੀ ਦੁਪਹਿਰ ਤੋਂ ਲੈ ਕੇ 18 ਦੀ ਸ਼ਾਮ ਦੇ ਵਿਚਕਾਰ ਇਹ ਸਿਸਟਮ ਲੱਗਣਾ ਤੇ ਇਹ ਸਿਸਟਮ ਹਾਲੇ ਕਿਆਸਰਾਈਆਂ ਦੇ ਮੁਤਾਬਕ ਕਿਤੇ ਦਰਮਿਆਨੇ ਮੀਂਹ ਲਵਾ ਸਕਦਾ, ਕੁਝ ਖੇਤਰਾਂ ਦੇ ਵਿੱਚ, ਬਹੁਤੇ ਖੇਤਰਾਂ ਦੇ ਵਿੱਚ ਹਲਕੇ ਮੀਂਹ ਲਵਾ ਸਕਦਾ ਤੇ ਕੁਝ ਥਾਵਾਂ ਐਸੀਆਂ ਹੋ ਸਕਦੀਆਂ ਨੇ ਜਿੱਥੇ ਭਾਰੀ ਮੀਂਹ ਤੇ ਸਪੈਲ ਵੀ ਲੱਗ ਸਕਦੇ ਨੇ, ਭਾਵੇਂ ਉੱਤਰੀ ਰਾਜਸਥਾਨ ਹੋਵੇ, ਪੰਜਾਬ ਦੇ ਕੁਝ ਖੇਤਰ ਹੋਣ, ਹਰਿਆਣੇ ਦੇ ਕੁਝ ਖੇਤਰ ਹੋਣ, ਪੱਛਮੀ ਯੂਪੀ, ਇਹਨਾਂ ਖੇਤਰਾਂ ਦੇ ਵਿੱਚ ਕੁਝ ਖੇਤਰਾਂ ਦੇ ਵਿੱਚ ਗੜੇਮਾਰ ਤੇ ਕੁਝ ਖੇਤਰਾਂ ਦੇ ਵਿੱਚ ਜਿਹੜੇ ਆ ਮੀਂਹ ਤੇ ਛਰਾਟੇ ਵੀ ਲੱਗਣ ਦੇ ਆਸਾਰ ਹੋਣਗੇ। ਇਹ ਡਰਾਉਣ ਵਾਲੀ ਅਪਡੇਟ ਨਹੀਂ, ਖਾਸ ਕਰ ਕਿਸਾਨ ਵੀਰਾਂ ਨੂੰ ਅਸੀਂ ਦੱਸਣਾ ਚਾਹਾਂਗੇ ਕਿ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਹੈ ਜਿਹੜਾ ਉਹ ਹਲਕਾ ਰਹਿਣ ਦੀ ਉਮੀਦ ਰਹੇਗੀ ਤੇ ਕੁਝ ਖੇਤਰ ਹੋ ਸਕਦੇ ਨੇ ਜਿੱਥੇ ਦਰਮਿਆਨੇ ਮੀਂਹ ਰਹਿਣ ਦੀ ਉਮੀਦ ਰਹੇਗੀ ਪੰਜਾਬ ਵਾਲੇ ਪਾਸੇ। ਬਾਕੀ ਇਹ ਜਿਹੜਾ ਸਿਸਟਮ ਹੋਵੇਗਾ, 17-18 ਵਾਲੇ ਸਿਸਟਮ ਦੀ ਗੱਲ ਕਰ ਰਹੇ ਹਾਂ, ਤੇ ਇਹ ਸਿਸਟਮ ਪਹਾੜਾਂ ਦੇ ਵਿੱਚ ਬਰਫ਼ਬਾਰੀ ਦਾ ਇੱਕ ਵਧੀਆ ਦੌਰ ਲਵਾ ਸਕਦਾ। ਬਰਫ਼ਬਾਰੀ ਆਹ ਸਿਸਟਮ ਜਿਹੜਾ ਅੱਜ ਚੱਲ ਰਿਹਾ, ਇਹ ਵੀ ਸਿਸਟਮ ਵੀ ਲਗਵਾਵੇਗਾ ਪਹਾੜਾਂ ਦੇ ਵਿੱਚ, ਪਰ ਹਲਕੀ ਬਰਫ਼ਬਾਰੀ, ਤੇ ਜਿਹੜਾ ਇਹ 17-18 ਵਾਲਾ ਹੋਏਗਾ, ਇਹ ਇੱਕ ਵਾਰ ਫਿਰ ਤੋਂ ਤਗੜੀ ਬਰਫ਼ਬਾਰੀ ਦਾ ਦੌਰ ਜਿਹੜਾ ਆ ਹਿਮਾਚਲ, ਜੰਮੂ ਦੇ ਉੱਪਰਲੇ ਭਾਗਾਂ ਦੇ ਵਿੱਚ ਲਵਾ ਸਕਦਾ। ਤੇ ਇਹ ਸਿਸਟਮ ਹਾਲੇ ਦੂਰ ਹੈ। ਇਹ ਸਿਸਟਮ ਲੱਗੇਗਾ ਐਜ਼ it ਉਸੇ ਤਰ੍ਹਾਂ ਲੱਗੇਗਾ। ਜਿਹੜੀ ਅਪਡੇਟ ਤੁਹਾਨੂੰ ਅੱਜ ਦਿੱਤੀ ਜਾ ਰਹੀ ਹੈ, ਇਹ ਅੱਜ ਦੀ ਅਨੁਮਾਨਾਂ ਦੇ ਮੁਤਾਬਕ ਹੈ। ਇਹਦੇ ਵਿੱਚ ਫੇਰ ਬਦਲ ਵੀ ਹੋ ਸਕਦਾ, ਕਿਉਂਕਿ ਸਿਸਟਮ ਹਾਲੇ 7 ਦਿਨ ਦੂਰ ਹੈ ਤੇ ਇਹਦੇ ਵਿੱਚ ਜੇਕਰ ਵਾਧਾ ਘਾਟਾ ਹੁੰਦਾ ਹੈ, ਉਹ ਅਸੀਂ ਤੁਹਾਨੂੰ ਲਾਈਵ ਜਾਣਕਾਰੀ ਜਿਹੜੀ ਹੈ ਆਉਂਦੇ ਦਿਨਾਂ ਤੱਕ ਦਿੰਦੇ ਰਹਾਂਗੇ। ਫਿਲਹਾਲ ਹੁਣ ਦੇ ਅਪਡੇਟ ਮੁਤਾਬਕ ਬਹੁਤੇ ਖੇਤਰਾਂ ਦੇ ਵਿੱਚ ਪੰਜਾਬ ਦੇ ਹਲਕਾ ਮੀਂਹ ਤੇ ਕੁਝ ਖੇਤਰਾਂ ਦੇ ਵਿੱਚ ਦਰਮਿਆਨਾ, ਇੱਕ ਦੋ ਥਾਵਾਂ ਹੋ ਸਕਦੇ ਨੇ ਜਿੱਥੇ ਛਰਾਟੇ ਤੇਜ਼ ਵੀ ਲੱਗ ਸਕਦੇ ਨੇ। ਤੇ ਅੱਜ ਇਸ ਸਿਸਟਮ ਦੀ ਕਹਾਣੀ। ਬਾਕੀ ਅਪਡੇਟ ਦੀ ਜੇਕਰ ਆਪਾਂ ਗੱਲ ਕਰੀਏ, ਜੋ ਤਾਜ਼ਾ ਅੰਕੜੇ ਮੌਸਮ ਵਿਭਾਗ ਨੇ ਜਾਰੀ ਕੀਤੇ ਨੇ, ਸਕਰੀਨ ਤੇ ਦੇਖ ਸਕਦੇ ਹਾਂ। 10 ਫਰਵਰੀ ਦੀ ਅਪਡੇਟ ਹੈ, ਯਾਨੀ ਕਿ ਅੱਜ ਦੀ। 10 ਤੋਂ ਲੈ ਕੇ 15 ਫਰਵਰੀ ਤੱਕ ਨੋ ਵਾਰਨਿੰਗ ਇੱਥੇ ਲਿਖਿਆ ਹੋਇਆ। ਮੌਸਮ ਮੁੱਖ ਤੌਰ ਤੇ ਖੁਸ਼ਕ ਤੇ ਸਾਫ਼ ਰਹਿੰਦਾ ਜਾਪ ਰਿਹਾ। ਸਿਸਟਮ ਇੱਕ ਚੱਲ ਰਹੀ ਹੈ, ਬਹੁਤ ਵੱਡੇ ਮੀਂਹ ਦੇ ਆਸਾਰ ਇਹ ਤੋਂ ਨਹੀਂ ਹੈ। 17 ਵਾਲਾ ਸਿਸਟਮ ਲਾਗੇ ਆ ਰਿਹਾ ਤੇ ਉਹਦੇ ਵਿੱਚ ਮੀਂਹ ਦੇ ਆਸਾਰ ਬਣਦੇ ਜਾਪ ਰਹੇ ਨੇ ਤੇ ਉਹ ਸਿਸਟਮ ਕਿੰਨਾ ਕੁ ਪ੍ਰਭਾਵ ਪਾਵੇਗਾ, ਇਹ ਵੀ ਆਉਂਦੇ ਦਿਨਾਂ ਦੇ ਵਿੱਚ ਤੁਹਾਨੂੰ ਦਿੱਤੇ ਜਿਹੜੀ ਆ ਲਾਈਵ ਦਿੰਦੇ ਰਹਾਂਗੇ। ਜੇਕਰ ਉਹ 'ਚ ਉਤਾਰ ਚੜਾਅ ਆਉਂਦਾ ਸਿਸਟਮ ਦੇ ਵਿੱਚ, ਉਹ ਵੀ ਤੁਹਾਨੂੰ ਦੱਸਦੇ ਰਹਾਂਗੇ। ਫਿਲਹਾਲ 15 ਤਰੀਕ ਤੱਕ ਕਿਸਾਨ ਵੀਰ ਆਪਣਾ ਖੇਤੀ ਵਾਲਾ ਕੰਮ ਤੇ ਹੋਰ ਜਿਹੜੇ ਸਾਡੇ ਭੈਣ ਭਰਾ ਸਾਡੇ ਸਰੋਤੇ ਜੁੜੇ ਹੋਏ ਨੇ, ਉਹ ਆਪਣਾ ਜਿਹੜਾ ਜੇਕਰ ਤੁਹਾਡੇ ਕੋਈ ਪ੍ਰੋਗਰਾਮ ਉਲੀਕੇ ਹੋਏ ਨੇ, ਕੋਈ ਵੀ ਤੁਹਾਡਾ ਸ਼ਡਿਊਲ ਨਿਰਧਾਰਤ ਕੀਤਾ ਹੋਇਆ, ਸਹਿਜ ਮਤੇ ਨਾਲ ਆਪਣਾ ਕੰਮ ਕਾਰ ਕਰਦੇ ਰਹੋ। ਕੋਈ ਵੱਡੇ ਮੀਂਹ ਦੇ ਆਸਾਰ ਫਿਲਹਾਲ 15 ਫਰਵਰੀ ਤੱਕ ਨਹੀਂ ਹੈ ਜੀ। ਧੰਨਵਾਦ।